ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁੱਦਕੀ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਹਾਈਵੇ ਦੇ ਉੱਤੇ ਮੁੱਦਕੀ ਆਉਂਦਾ ਹੈ। ਤੇ ਮੁੱਦਕੀ ਪਿੰਡ ਤੋਂ ਪਤਲੀ ਵਾਲੀ ਸੜਕ ਜਿਹਦੇ ਉੱਤੇ ਇਹ ਬਾਈ ਜੀ ਹੋਰਾਂ ਦਾ ਘਰ ਹੈ। ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕਿਆ, ਇੱਥੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਇਹਨਾਂ ਕੋਲ ਜ਼ਿਆਦਾਤਰ ਪਸ਼ੂ ਜਿਹੜੇ ਵਿਕਰੀ ਵਾਲੇ ਆਉਂਦੇ ਉਹ ਹਰਿਆਣੇ ਦੇ ਵਿੱਚੋਂ ਇਹ ਵੀਰ ਖਰੀਦ ਕੇ ਲਿਆਉਂਦੇ ਆ। ਤਿੰਨ ਮੱਝਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣ ਲੱਗਾ, ਤਿੰਨੇ ਹੀ ਸੂਈਆਂ ਸਵਾਈਆਂ। ਜਦੋਂ ਸੂਏ ਸਵਾਏ ਪਸ਼ੂ ਦੀ ਆਪਾਂ ਵੀਡੀਓ ਬਣਾਉਣੇ ਆ ਤਾਂ ਆਪਸ਼ਨ ਇਹ ਹੁੰਦੀ ਆ ਵੀ ਜਿਹੜਾ ਵੀਰ ਉਸ ਪਸ਼ੂ ਦਾ ਸੌਦਾ ਕਰਨਾ ਚਾਹੁੰਦਾ ਤਾਂ ਉਹ ਤਸੱਲੀ ਕਰ ਸਕਦਾ, ਚੋ ਸਕਦਾ ਮਾਲਕ ਦੇ ਘਰੇ 2 ਟਾਈਮ 3 ਟਾਈਮ। ਜਦੋਂ ਪਸ਼ੂ ਚੋ ਕੇ ਦੇਖਿਆ ਹੁੰਦਾ ਤਾਂ ਸਾਡਾ ਵਿਸ਼ਵਾਸ ਬਣਿਆ ਰਹਿੰਦਾ ਉਸ ਪਸ਼ੂ ਦੇ ਉੱਤੇ, ਸਾਨੂੰ ਪਤਾ ਹੁੰਦਾ ਵੀ ਇਹ ਵਾਕਈ ਇੰਨਾ ਦੁੱਧ ਦੇ ਰਿਹਾ ਜਿੰਨਾ ਕਿਸੇ ਵੀਰ ਨੇ ਦੱਸਿਆ ਜਾਂ ਜਿੰਨਾ ਅਸੀਂ ਚੋਇਆ। ਤੇ ਉਦੋਂ ਬਾਅਦ ਚ ਜੇ ਘਰੇ ਜਾ ਕੇ ਪਸ਼ੂ ਓਪਰਾ ਵੀ ਕਰ ਜੇ ਤਾਂ ਫਿਰ ਸਾਡਾ ਵਿਸ਼ਵਾਸ ਫਿਰ ਵੀ ਉਵੇਂ ਕਾਇਮ ਰਹਿੰਦਾ ਤੇ ਅਸੀਂ ਦੁਬਾਰਾ ਪਸ਼ੂ ਨੂੰ ਦੁੱਧ ਤੇ ਕਰ ਸਕਦੇ ਹੁੰਦੇ ਆ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲੇ ਨੰਬਰ ਤੇ ਇਧਰਲੇ ਪਾਸੇ ਇੱਕ ਮੱਝ ਬੱਧੀ ਹੈ, ਚੰਗਾ ਢਾਂਚਾ, ਪੱਕੇ ਹਵਾਨੇ ਦੀ ਹੈ, ਬੜਾ ਚੌੜਾ ਹਵਾਨਾ ਹੈ। ਖਾਸ ਗੱਲ ਹੈ ਵੀ ਦੋਨੇ ਪਾਸੇ ਬੈਠ ਕੇ ਇਹਦੀ ਮਿਲਕਿੰਗ ਹੋ ਜਾਂਦੀ ਹੈ। ਆਓ ਇਸੇ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਰਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤਿੰਨ ਮੱਝਾਂ ਆਪਾਂ ਵੇਚਣ ਲੱਗੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਮੱਝ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
15 ਤੋਂ 20 ਦਿਨ ਹੋ ਗਏ।
ਇਸ ਟਾਈਮ ਕੰਡੇ ਤੋਲ ਵਾਲਾ ਦੁੱਧ ਕਿੰਨਾ ਹੋਊਗਾ?
17 ਲੀਟਰ ਦੁੱਧ ਹੈ ਜੀ ਇਹਦੇ ਥੱਲੇ ਤਿਆਰ, ਆਪਾਂ 16 ਹੀ ਕਹਿਵਾਂਗੇ, ਬਣਾਵਾਂਗੇ ਜੀ ਆਪਾਂ।
ਮਿੰਤੀ ਵਾਲਾ 16 ਲੀਟਰ ਇਸ ਟਾਈਮ ਹੈਗਾ।
ਹਾਂਜੀ ਹਾਂਜੀ, 17 ਉਂਝ ਆਪਾਂ 16 ਹੀ ਕਹਿੰਦੇ ਜੀ।
ਬੱਚਾ ਕੀ ਹੈ? ਬੱਚਾ ਕੀ ਇਹਦੇ ਨਾਲ?
ਬੱਚਾ ਕੱਟੀ ਹੈ ਜੀ।
ਇਹ ਦੋਨੇ ਪਾਸੇ ਬਿਠਾ ਕੇ ਚਵਾ ਲੈਂਦੀ?
ਹਾਂਜੀ, ਦੋਵੇਂ ਪਾਸੇ ਬਹਿ ਕੇ ਮਿਲਕਿੰਗ ਹੁੰਦੀ ਹੈ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਰਵਿੰਦਰ ਬਾਈ?
ਇਹਦਾ 1.85 ਹੈ ਜੀ।
1.85।
ਹਾਂਜੀ।
ਖੋਲੀ ਇਹਨੂੰ ਤੋਰ ਕੇ। ਦੋਸਤੋ, ਰੇਟ 1,85,000 ਹੈ। 16 ਲੀਟਰ ਮਿੰਤੀ ਵਾਲਾ ਦੁੱਧ ਹੈ। ਹੈ 17, ਬਾਈ ਕਹਿੰਦਾ ਵੀ 16 ਲੀਟਰ ਜਿਹੜਾ ਮਰਜ਼ੀ ਵੀਰ ਮਿਣ ਕੇ ਲੈ ਜੇ। ਲੰਬਾਈ ਚੰਗੀ ਹੈ ਮੱਝ ਦੀ, ਹਵਾਨਾ ਕਾਫੀ ਚੌੜਾ ਹੈ, ਢਾਂਚਾ ਵੀ ਉੱਤੋਂ ਸੋਹਣਾ ਹੈ। ਜਚਨੀ ਤੁਹਾਨੂੰ ਚਾਹੀਦੀ ਹੈ ਕੀਮਤ ਦੇ ਹਿਸਾਬ ਤੇ ਜਾਂ ਦੁੱਧ ਦੇ ਹਿਸਾਬ ਤੇ, ਜਿਹਨੂੰ ਮੋੜ ਲਓ ਬਾਈ। ਹਾਂ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹਿਣਾ। ਦੋਨੇ ਪਾਸੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਤਾਜ਼ੀਆਂ ਸੂਈਆਂ, ਮਿਲਕਿੰਗ ਹੋਣ ਵਾਲੀ ਹੈ ਤੇ ਅੰਦਰ ਨੂੰ ਹੀ ਜਾਣਗੀਆਂ ਮੱਝਾਂ ਕਿਉਂਕਿ ਬੱਚੇ ਇਹਨਾਂ ਦੇ ਅੰਦਰ ਹੈ। ਬੱਚਾ ਇਹਦੇ ਨਾਲ ਕੱਟੀ ਤੇ ਕੱਟੀ ਇਹ ਪਹਿਲੇ ਨੰਬਰ ਤੇ ਖੜੀ ਹੈ ਦੋਸਤੋ ਇਸ ਮੱਝ ਦੇ ਨਾਲ। ਦੇਖੋ ਹਵਾਨਾ ਇਹਦਾ ਕਾਫੀ ਚੌੜਾ ਹਵਾਨਾ। ਰਵਿੰਦਰ ਮਾੜੀ ਪੂਛ ਫੜ ਲਈ ਬਈ ਇਹਦੀ। ਸੋ ਕਲੀਅਰ ਹਵਾਨਾ ਦਿਸਦਾ ਦੋਸਤੋ, ਨਾੜਾਂ ਹਵਾਨੇ ਤੇ ਮੈਂ ਦੱਸਿਆ ਸੀ ਵੀ ਬਹੁਤ ਚੰਗੀਆਂ ਦਿਸਦੀਆਂ ਤੇ ਇਧਰੋਂ ਤੁਸੀਂ ਦੇਖ ਲਓ ਥਣ ਸੋਹਣੇ। 1.85 ਰੇਟ ਹੈ। ਛੱਡ ਦੇ ਬਈ।
2 ਨੰਬਰ ਤੇ ਮੱਝ, ਇਹ ਵੀ ਸੂਈ ਸਵਾਈ। ਕਿੰਨਵਾਂ ਸੂਆ ਰਵਿੰਦਰ ਬਾਈ?
ਤੀਜਾ ਮੰਨ ਲਓ, ਚੌਥਾ ਮੰਨ ਲਓ ਜੀ, ਆਪਾਂ ਤੀਜਾ ਕਹਿ ਕੇ ਲਈ ਜਾਵੇ ਤਾਂ।
ਠੀਕ ਹੈ।
ਹਾਂਜੀ।
ਅੱਛਾ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਇਹਨੂੰ ਜੀ 35 ਤੋਂ 40 ਦਿਨ ਹੋ ਗਏ ਸੂਈ ਨੂੰ।
ਇਸ ਟਾਈਮ ਦੁੱਧ ਦੇ ਥੱਲੇ
ਆਪਾਂ ਉੱਥੋਂ 23 ਲੀਟਰ ਚੋ ਕੇ ਲਈ ਜੀ, ਆਪਣੇ ਕੋਲ ਫਿਰ ਵੀ 20 ਤੋਂ ਪਲੱਸ ਹੈ, ਆਪਣੇ ਕੋਲ 20 ਕੋਈ ਵੀ ਚੋ ਸਕਦਾ ਜੀ।
20 ਲੀਟਰ ਕੋਈ ਵੀ ਬੰਦਾ ਚੋਲੇ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 2.25 ਲੱਖ ਜੀ।
ਖੋਲੀ ਇਹਨੂੰ।
ਹਾਂਜੀ।
ਦੋਸਤੋ, ਰੇਟ 2.25 ਲੱਖ ਹੈ।
ਮਿਲਕਿੰਗ ਇਹਦੀ ਵੀ ਦੋ ਪਾਸੇ ਬਹਿ ਕੇ ਹੁੰਦੀ ਹੈ ਜੀ।
ਠੀਕ ਹੈ। 20 ਲੀਟਰ ਦੁੱਧ ਮਿਣਤੀ ਕਰਕੇ ਲੈ ਲਿਓ। 23 ਲੀਟਰ ਦੁੱਧ ਮਿਣ ਕੇ ਬਾਈ ਕਹਿੰਦਾ ਵੀ ਲੈ ਕੇ ਆਏ ਸੀ ਹਰਿਆਣੇ ਦੇ ਵਿੱਚੋਂ। ਇਸ ਟਾਈਮ 20 ਲੀਟਰ ਦੁੱਧ ਤੁਸੀਂ ਮਿਣ ਸਕਦੇ ਹੋ। 40 ਦਿਨਾਂ ਦੀ ਸੂਈ। ਇੱਕ ਵਾਰ ਇਹ ਮੱਝ ਹੀਟ ਚ ਆ ਗਈ, ਨਹੀਂ ਇਹ ਤੁਹਾਨੂੰ ਮੇਲੇ ਤੇ ਮਿਲਣੀ ਸੀ ਧਨੌਲੇ ਵਾਲੇ ਦੇ। ਸੋ ਉਹਦੇ ਕਰਕੇ ਬਾਈ ਹੋਰਾਂ ਨੇ ਫਿਰ ਡਿਲੇ ਕਰਤੀ, ਕਿਉਂਕਿ ਜਦੋਂ ਪਸ਼ੂ ਹੀਟ ਸਟ੍ਰੈਸ ਦੇ ਵਿੱਚ ਹੁੰਦਾ ਤਾਂ ਉਦੋਂ ਥੋੜਾ ਦੁੱਧ ਘਟ ਜਾਂਦਾ। ਬਾ ਮੋੜ ਲਓ ਬਾਈ। 2.25 ਲੱਖ ਰੁਪਇਆ ਰੇਟ ਹੈ। ਮਿਹਨਤੀ ਵਾਲਾ ਦੁੱਧ 20 ਲੀਟਰ, ਕੋਈ ਵੀ ਭਰਾ 10-10 ਲੀਟਰ ਇੱਕ ਟਾਈਮ ਦੇ ਮਾਰ ਕੇ ਡੱਬੇ ਜਿਹੜੇ ਉਹ ਲਿਜਾ ਸਕਦਾ। ਹਵਾਨਾ ਚੰਗਾ ਦਿਸਦਾ, ਢਾਂਚਾ ਚੰਗਾ ਹੈ, ਕੱਦ ਕਾਠ ਵਾਲੀ ਮੱਝ ਹੈ। ਇਹਦੇ ਨਾਲ ਬੱਚਾ ਮੇਲ ਕਾਫ ਹੈ।
ਆਪਾਂ
ਇਧਰੋਂ ਤੁਸੀਂ ਇਹਦੇ ਥਣਾਂ ਦਾ ਸਾਈਜ਼ ਦੇਖ ਸਕਦੇ ਹੋ। ਇਹਦਾ ਕੱਟਾ ਪਰਲੇ ਪਾਸੇ ਦੋਸਤੋ, ਗੁੜੀਆ ਨਾਲ ਖੜੀ ਹੈ।
ਕੱਟਾ ਬਹੁਤ ਚੰਗਾ ਜੀ ਇਹਦੇ ਮਗਰ ਜੀ ਇਹਦਾ।
ਠੀਕ ਹੈ।
ਹਾਂਜੀ।
ਸੋ ਇਹ ਮੱਝ 2 ਨੰਬਰ ਤੇ ਤੁਹਾਨੂੰ ਦਿਖਾਉਣੀ ਸੀ। 3 ਨੰਬਰ ਤੇ ਇੱਕ ਝੋਟੀ। ਰਵਿੰਦਰ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਮਹੀਨੇ ਦੇ ਅੰਦਰ ਅੰਦਰ ਹੀ ਹੈ ਵੈਸੇ ਹੀ। ਹਾਂਜੀ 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 ਹਾਂਜੀ।
ਮਹੀਨੇ ਦੇ ਅੰਦਰ ਹੈ, ਜਾਣੀ ਲਗਭਗ 25 ਕੁ ਦਿਨ ਹੋ ਗਏ ਹੋਣਗੇ ਫਿਰ। ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਕੱਟਾ ਹੀ ਇਹਦੇ ਨਾਲ।
ਠੀਕ ਹੈ। ਇਹ ਮਿਲਦੀ ਕਿਵੇਂ ਹੈ, ਕੱਟੇ ਤੇ ਮਿਲਦੀ ਜਾਂ ਥਾਪੀ ਤੇ?
ਇਹ ਥਾਪੀ ਤੇ ਆਉਂਦੀ ਜੀ।
ਠੀਕ ਹੈ।
ਹਾਂਜੀ।
ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਇਹਦੇ ਥੱਲੇ 15 ਲੀਟਰ ਆਪਾਂ 14 ਦੱਸਾਂਗੇ ਜੀ।
ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਹਾਂਜੀ। ਇਹਦਾ 1.45 ਜੀ।
ਠੀਕ ਹੈ। ਤੋਰੀ।
ਹਾਂਜੀ।
ਦੋਸਤੋ, 1.45 ਰੇਟ ਹੈ। 14 ਲੀਟਰ ਦੁੱਧ ਮਿਹਨਤੀ ਕਰਕੇ ਲੈ ਲਿਓ। ਸੂਆ ਪਹਿਲਾ ਸੂਈ ਹੈ, ਮਹੀਨੇ ਤੋਂ ਘੱਟ ਟਾਈਮ ਹੋਇਆ ਸੂਈ ਨੂੰ। ਬੱਚਾ ਕੱਟਾ ਹੈ, ਪਰ ਇਹ ਮਿਲਦੀ ਥਾਪੀ ਤੇ ਹੈ। ਮਤਲਬ ਤੁਸੀਂ ਸਿੱਧੀ ਚਾਟ ਪਾ ਕੇ ਜਾਂ ਥਾਪੀ ਦੇ ਕੇ ਇਹਨੂੰ ਬੈਠ ਜਾਣਾ ਤੇ ਉਸੇ ਤਰੀਕੇ ਨਾਲ ਤੁਸੀਂ ਇਹਨੂੰ ਚੋ ਲੈਣਾ। ਚੰਗਾ ਹਵਾਨਾ, ਸੋਹਣਾ ਰੁੱਖ ਹੈ, ਸਿੰਗ ਕੁੰਡਿਆਂ ਦੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਇਹਦੇ ਵੀ ਸੋਹਣੇ ਹੈ। 1,45,000 ਰੇਟ ਹੈ। ਲਿਆ ਬਈ ਘੁਮਾ ਲਾ ਵਾਪਸ, ਇਹਨੂੰ ਵੀ ਅੰਦਰ ਹੀ ਬੰਨ੍ਹ ਦੇ। ਸੋ ਦੋਸਤੋ, ਦੋ ਮੱਝਾਂ ਦੀ ਅਸੀਂ ਤੁਹਾਨੂੰ ਮਿਲਕਿੰਗ ਦਿਖਾਵਾਂਗੇ, ਜਿਹੜੀਆਂ ਪਹਿਲੇ ਦੋਵਾਂ ਨੰਬਰਾਂ ਦੇ ਉੱਤੇ ਆਪਾਂ ਤੋਰੀਆਂ ਸੀ। ਬਾਕੀ ਤੁਸੀਂ ਦੁੱਧ ਜਿਹੜਾ ਚੋਣਾ ਉਹ 2 ਟਾਈਮ 3 ਟਾਈਮ ਚੋ ਲਿਓ ਜੇ ਆਪਦੀ ਹਿੰਮਤ ਤੁਸੀਂ ਕਰੋਗੇ। ਸੋ ਦੋਸਤੋ, ਇਹ ਪਹਿਲੇ ਨੰਬਰ ਤੇ ਮੱਝ ਜਿਹੜੀ ਵੈਸੇ ਇਹਦੀ ਆਪਾਂ ਵੀਡੀਓ 2 ਨੰਬਰ ਤੇ ਬਣਾਈ ਸੀ, 20 ਲੀਟਰ ਦੁੱਧ ਹਾਜ਼ਰ ਹੈ, ਦੋਨੇ ਪਾਸੇ ਬੈਠ ਕੇ ਮਿਲਕਿੰਗ ਹੁੰਦੀ ਹੈ, ਧਾਰ ਸਾਫ ਸੁਥਰੀ ਹੈ। ਬਾਕੀ ਤੁਸੀਂ ਚੋ ਕੇ ਦੁੱਧ ਜਿਹੜਾ ਉਹ ਤੁਸੀਂ ਤੋਲ ਸਕਦੇ ਹੋ, ਮਿਹਨਤੀ ਕਰ ਸਕਦੇ ਹੋ ਆ ਕੇ।
ਉਹ ਬਾਕੀ ਬਾਲਟੀ ਦੇ ਵਿੱਚੋਂ ਜਿਹੜਾ ਖੜਕਾ ਉਹ ਦੂਰ ਤੱਕ ਸੁਣਦਾ, ਪੋਲੀ ਚੁਆਈ ਹੈ। ਥਣਾਂ ਦੀ ਚਾਰਾਂ ਚੋਂ ਧਾਰਾਂ ਜਿਹੜੀਆਂ ਉਹ ਤੁਸੀਂ ਵੀਡੀਓ 'ਚ ਦੇਖ ਲਈਆਂ। ਇਹ ਮੱਝ ਚੰਗੇ ਦੁੱਧ ਵਾਲੀ ਹੈ। ਇਹਦੇ ਨਾਲ ਜਿਹੜੀ ਮੱਝ ਹੈ ਉਹ ਇਹ ਛੋਟੀ ਗੁੜੀਆ ਹੈ, ਇਹ ਕਹਿੰਦੀ ਮੈਂ ਚੁਆਉਂਗੀ, ਦੋਨੇ ਪਾਸੇ ਬੈਠ ਕੇ ਉਹਦੀ ਮਿਲਕਿੰਗ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਦੋਸਤੋ, ਦੁੱਧ ਜਿਹੜਾ ਉਹ ਵੱਡੀ ਬਾਲਟੀ ਹੈ, ਨੰਬਰ ਤੋਂ ਬਹੁਤੇ ਵੀਰ ਜਾਣਕਾਰ ਹੁੰਦੇ ਆ, ਬਾਲਟੀਆਂ ਦੇ ਨੰਬਰ ਹੁੰਦੇ ਆ। ਕਰਮ ਵਾਲੀ ਨੇ ਨੇੜ ਕਰਤੀ ਹੈ। ਬਾਕੀ ਫਿਰ ਵੀ ਤੁਸੀਂ ਹੱਕ ਰੱਖਦੇ ਹੋ ਦੋ ਟਾਈਮ ਤਿੰਨ ਟਾਈਮ ਚੁਆਈ ਦਾ। ਇਹ ਤਾਂ ਤੁਹਾਨੂੰ ਇੱਕ ਇਹ ਦਿਖਾਉਣਾ ਸੀ ਵੀ ਇਹ ਸੀਲ ਮੱਝ ਆ, ਦੋਨੇ ਪਾਸੇ ਬਹਿ ਕੇ ਚੋ ਸਕਦੇ ਹੋ। ਦੂਜੀ ਗੱਲ ਇਹ ਹੈ ਚੰਗੇ ਦੁੱਧ ਵਾਲੀ। ਇੱਕ ਝੋਟੀ ਇਸੇ ਵੀਡੀਓ 'ਚ ਹੀ ਫੇਰ ਚੋਣੀ ਹੈ, ਉਹ ਆਪਾਂ ਉਦੋਂ ਬਾਅਦ 'ਚ ਚੋ ਕੇ ਤੁਹਾਨੂੰ ਦਿਖਾਵਾਂਗੇ, ਉਹਦੀਆਂ ਵੀ ਧਾਰਾਂ ਮਾਰਾਂਗੇ। ਸੋ ਇਹ ਮੱਝ ਤੁਸੀਂ ਜ਼ਰੂਰ ਇੱਕ ਵਾਰ ਦੇਖ ਲਓ। ਤੇ ਇਸੇ ਤਰ੍ਹਾਂ ਬਾਈ ਦੱਸਦਾ ਜਿਹੜੀ ਇਹ ਪਹਿਲਣ ਝੋਟੀ ਦਿਖਾਈ ਹੈ, ਇਹਦੇ ਵੀ ਭਾਵੇਂ ਦੋਨੇ ਪਾਸੇ ਬੈਠ ਜਾਓ, ਹਾਲਾਂਕਿ ਮਿਲਦੀ ਥਾਪੀ ਤੇ ਹੈ, ਪਰ ਮਿਲਕਿੰਗ ਇਹ ਵੀ ਦੋਨੇ ਪਾਸੇ ਬੈਠ ਕੇ ਕਰਾ ਲੈਂਦੀ ਹੈ। ਧਾਰ ਵੀ ਦੇਣ ਦੀ ਲੋੜ ਨਹੀਂ ਇਹਨਾਂ ਪਸ਼ੂਆਂ ਨੂੰ। ਜਿਵੇਂ ਮੱਝ ਵੀ ਤੁਸੀਂ ਦੇਖੋਗੇ ਆਰਾਮ ਨਾਲ ਖੜੀ ਹੈ, ਕੋਈ ਧਾਰ ਨਹੀਂ ਬਾਈ ਨੇ ਦਿੱਤੀ ਜਿਉਂ ਚੋਣ ਲੱਗਾ। ਮੈਂ ਵੀਡੀਓ ਰੋਕ ਰੋਕ ਕੇ ਬਣਾਈ ਹੈ, ਪਰ ਜਿਵੇਂ ਬਾਲਟੀ ਦੀ ਗੱਲ ਕੀਤੀ ਸੀ ਤਾਂ ਉਹ ਤੁਸੀਂ ਦੇਖ ਸਕਦੇ ਹੋ। ਇਦਾਂ ਦਾ ਸਿਸਟਮ ਹੈ ਵੀ ਹੋ ਸਕਦਾ ਥੋੜਾ ਬਹੁਤਾ ਦੁੱਧ ਹੋਰ ਬਾਲਟੀ ਦੇ ਵਿੱਚ ਵੀ ਚੋਣਾ ਪਵੇ। ਸੋ ਦੋਸਤੋ, ਬਾਲਟੀ ਕਰਮ ਵਾਲੀ ਨੇ ਉੱਤੋਂ ਤੱਕ ਕਰਤੀ ਹੈ, ਜੋ ਤੁਸੀਂ ਇੱਥੋਂ ਵੀ ਦੇਖੋਗੇ, ਤੇ ਦੂਜੀ ਬਾਲਟੀ ਦੇ ਵਿੱਚ ਵੀਰ ਦੁੱਧ ਚੋਊਗਾ। ਮਤਲਬ ਹੈ ਕਹਿਣ ਦਾ ਭਾਵ ਇਹ ਦੁੱਧ ਵਾਲੀ ਮੱਝ ਤੇ ਹਵਾਨਾ ਸਾਰਾ ਝਾੜਦੀ ਜਾਂਦੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਹ ਉਹ ਮੱਝ ਦਾ ਦੁੱਧ ਹੈ, ਇਸ ਬਾਲਟੀ 'ਚ ਥੋੜਾ ਚੋਇਆ, ਬਾਕੀ ਇਹ ਬਾਲਟੀ ਹੈ। ਸੋ ਆਓ ਹੁਣ ਦੂਜੀ ਮੱਝ ਜਿਹੜੀ ਉਹਦੀਆਂ ਧਾਰਾਂ ਦੇਖਦੇ ਹਾਂ ਕਿੱਦਾਂ ਦੀਆਂ। ਦੋਸਤੋ, ਪਸਮਾ ਦੇਖਿਓ ਮੱਝ ਦਾ। ਵੈਸੇ ਤਾਂ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਪਸਮਾ ਬੜਾ ਜ਼ਬਰਦਸਤ ਹੋਊਗਾ ਹਮੇਸ਼ਾ ਹੀ ਹੈ, ਤੇ ਇਹਦਾ ਵੀ ਪਸਮਾ ਤੁਸੀਂ ਦੇਖ ਸਕਦੇ ਹੋ। ਇਹ ਗੁੜੀਆ ਨਾਲ ਚੋਊਗੀ ਤੇ ਚੌਥੀ ਕਲਾਸ 'ਚ ਪੜ੍ਹਦੀ ਹੈ। ਸੋ ਦੋਸਤੋ, ਇਹ ਚਵਾਈ ਦੇਖੋ, ਕਰਮਾਂ ਵਾਲੇ ਘਰ ਹੈ ਜਿੱਥੇ ਚੌਥੀ ਕਲਾਸ 'ਚ ਪੜ੍ਹਦਾ ਬੱਚਾ ਵੀ ਧਾਰਾਂ ਚੋਣੀਆਂ ਸਿੱਖ ਗਿਆ। ਪੰਜਾਬ 'ਚੋਂ ਇਹ ਗੱਲਾਂ ਘੱਟ ਮਿਲਦੀਆਂ, ਅਸੀਂ ਬਾਹਰਲੇ ਪਾਸੇ ਦਾ ਰੁਝਾਨ ਆ ਸਾਡਾ। ਮੇਨ ਵੈਸੇ ਫੋਕਸ ਸਾਡਾ ਇਹੀ ਸੀਗਾ ਵੀ ਇਹ ਮੱਝ ਵੇਚਣੀ ਹੈ ਤੇ ਚੰਗੇ ਦੁੱਧ ਵਾਲੀ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ ਦੋਸਤੋ। ਮੱਝਾਂ ਤਿੰਨ ਦਿਖਾਤੀਆਂ, ਤਸੱਲੀ ਕਰਕੇ ਖਰੀਦ ਲਿਓ ਜੀ।